ਨਿਕਲ ਗਿਆ ਮੂੰਹ ਮੂੰਹ ਤੋਂ ਨਿਕਲਣ ਦੀ ਗੱਲ ਨਹੀਂ ਯਾਰ, ਮੈਨੂੰ ਰੀਜ਼ਨ ਦਿਓ ਨਾ। ਜਿੱਥੇ ਮੈਂ ਗਲਤ ਆ, ਮੈਂ ਹਮੇਸ਼ਾ ਮਾਫੀ ਮੰਗਦੀ ਹਾਂ, ਮੈਂ ਹੁਣ ਵੀ ਮੰਗੂਗੀ ਨਾ, ਮੈਂ ਇੱਥੇ ਗਲਤ ਆ।
ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ bhai amritpal singh mehro ਵੱਲੋਂ kamal kaur ਦਾ ਕਤਲ ਕਰ ਦਿੱਤਾ ਗਿਆ। ਬਾਕੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ kamal kaur ਜੋ ਕਿ ਆ ਸੋਸ਼ਲ ਮੀਡੀਆ ਅਕਾਊਂਟ ਉੱਪਰ ਬਹੁਤ ਜ਼ਿਆਦਾ ਗੰਦ ਪਾ ਰਹੀ ਸੀ। ਬਾਕੀ ਦੋਸਤੋ, ਹੋਰ ਵੀ ਕਈ ਜੋ ਕਿ ਵਲੌਗਰ, ਯੂਟਿਊਬਰ ਜੋ ਕਿ ਸੋਸ਼ਲ ਮੀਡੀਆ ਉੱਪਰ ਗੰਦ ਪਾ ਰਹੇ ਨੇ, bhai amritpal singh mehro ਵੱਲੋਂ ਜੋ ਕਿ ਹੈ ਇੱਕ ਚੇਤਾਵਨੀ ਦਿੱਤੀ ਗਈ ਕਿ ਜੋ ਜੋ ਇੱਥੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਗੰਦ ਪਾ ਰਹੇ ਨੇ, ਕਿਰਪਾ ਕਰਕੇ ਗੰਦ ਪਾਉਣਾ ਬੰਦ ਕਰ ਦੇਵੋ, ਨਹੀਂ ਤਾਂ ਫਿਰ ਤੁਹਾਡਾ ਅਸੀਂ ਉਹ ਹਸ਼ਰ ਕਰਾਂਗੇ ਜੋ kamal kaur ਨਾਲ ਹੋਇਆ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ bhai amritpal singh mehro ਵੱਲੋਂ ਜੋ ਕਿ ਹੈ ਪ੍ਰੀਤ ਜੱਟੀ ਤਿੱਤਲੀ ਵਾਲੀ ਨੂੰ ਵੀ ਰਗੜ ਦਿੱਤਾ ਗਿਆ ਹੈ। bhai amritpal singh mehro ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਲੋਕ ਬਾਬਿਆਂ ਦੀਆਂ ਪ੍ਰਮੋਸ਼ਨਾਂ ਕਰਦੇ ਨੇ ਤੇ ਗੰਦ ਪਾਉਂਦੇ ਨੇ, ਕਿਰਪਾ ਕਰਕੇ ਉਹ ਵੀ live ਆ ਕੇ ਮਾਫੀ ਮੰਗ ਲੈਣ ਤੇ ਅੱਗੇ ਤੋਂ ਜੋ ਕਿ ਸੋਸ਼ਲ ਮੀਡੀਆ ਅਕਾਊਂਟ ਉੱਪਰ ਗੰਦ ਪਾਉਣਾ ਬੰਦ ਕਰ ਦੇਣ। ਬਾਕੀ ਦੋਸਤੋ, bhai amritpal singh mehro ਵੱਲੋਂ ਜੋ ਕਿ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਇੱਕ ਜੋ ਕਿ ਹੈ post ਸਾਂਝੀ ਕੀਤੀ ਗਈ, ਉਸ ਵਿੱਚ ਲਿਖਿਆ ਗਿਆ ਹੈ ਕਿ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ, ਮੈਂ ਫੜਿਆ ਨਹੀਂ ਗਿਆ, ਮੈਂ ਬਾਗੀ ਹਾਂ ਅਜੇ ਵੀ। ਮੈਨੂੰ ਮੈਨੂੰ ਪਤਾ ਵਾ ਕਿ ਕਤਲ ਕੇਸਾਂ 'ਚ ਪੰਜ ਸੱਤ ਸਾਲ ਆਰਾਮ ਨਾਲ ਜੇਲ੍ਹ 'ਚ ਲੱਗ ਜਾਂਦੇ ਨੇ, ਜ਼ਿਆਦਾ ਸਮਾਂ ਵੀ ਲੱਗ ਜਾਂਦਾ। ਜੇ ਇੰਨਾ ਸਮਾਂ ਅਸੀਂ ਆਪਦੀ ਜ਼ਿੰਦਗੀ 'ਚ ਇੰਨਾ ਕਤੀੜਾ ਪਿੱਛੇ ਜੇਲ੍ਹ 'ਚ ਖਰਾਬ ਕਰਨਾ, ਫਿਰ ਅਸੀਂ ਪੰਜ ਸੱਤ ਹੋਰ ਰੇੜ ਕੇ ਜਾਵਾਂਗੇ। ਮੈਂ ਨਹੀਂ ਦੇਖਦਾ ਕਿ ਮੁੰਡੇ ਕਿ ਕੁੜੀਆਂ, ਵਿਆਹੇ ਕਿ ਕੁਆਰੇ, ਮੈਂ ਚੌਵੀ ਘੰਟਿਆਂ 'ਚ ਦੇਖਦਾ ਕਿਹੜਾ ਕਿਹੜਾ punjab ਦੇ ਪੰਥ ਤੋਂ ਮਾਫੀ ਮੰਗ ਕੇ ਲੱਚਰਤਾ ਵਾਲੀਆਂ ਡਿਲੀਟ ਕਰਦਾ, ਕਿਹੜਾ ਨਹੀਂ ਕਰਦਾ। ਜਿਹੜਾ ਨਹੀਂ ਮਾਫੀ ਮੰਗੂਗਾ, ਅਸੀਂ ਰਾਤੋਂ ਰਾਤ ਗੱਡੀ 'ਚ ਚਾੜ੍ਹ ਦੇਵਾਂਗੇ ਤੇ ਉਹਦੇ ਸ਼ਹਿਰ ਆਵਾਂਗੇ। ਐਕਸ਼ਨ ਇੱਦਾਂ ਹੋਵੇਗਾ ਕਿ ਘਰ ਦੇ ਕਹਿਣਗੇ ਕਿ ਇਸ ਤੋਂ ਚੰਗਾ ਕਿ ਮਾਰ ਕੇ ਚਲੇ ਜਾਂਦੇ। ਐਂਡ ਤੇ bhai amritpal singh mehro ਲਿਖਦੇ ਨੇ ਕਿ ਢੂਹੇ 'ਚ ਲੈ ਲਿਓ ਬਲੂ ਟਿਕ ਤੇ youtube. ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਪ੍ਰੀਤ ਜੱਟੀ ਵੱਲੋਂ ਜੋ ਕਿ ਤਿੱਤਲੀ ਵਾਲੀ ਕੁੜੀ ਵੱਲੋਂ ਜੋ ਕਿ live ਆ ਕੇ ਮਾਫੀ ਮੰਗੀ ਗਈ ਹੈ। bhai amritpal singh mehro ਨੂੰ ਕਿਹਾ ਗਿਆ ਹੈ ਕਿ ਬਾਬਾ ਜੀ, ਮੈਂ ਤਾਂ ਕੋਈ ਗਲਤੀ ਵੀ ਨਹੀਂ ਕੀਤੀ, ਤੁਸੀਂ ਪਹਿਲਾਂ ਮੈਨੂੰ ਸਮਝਾਇਆ ਸੀ, ਫਿਰ ਜੋ ਕਿ ਮੈਂ ਰੀਲਾਂ ਪਾਉਣੀਆਂ ਬੰਦ ਕਰ ਦਿੱਤੀਆਂ। ਬਾਕੀ ਦੋਸਤੋ, ਤਿੱਤਲੀ ਵਾਲੀ ਕੁੜੀ ਵੱਲੋਂ ਜੋ ਕਿ ਫਿਰ ਵੀ ਇਹ ਪ੍ਰਮੋਸ਼ਨਾਂ ਜਾਰੀ ਰੱਖੀਆਂ ਗਈਆਂ। ਹੁਣ ਤਿੱਤਲੀ ਵਾਲੀ ਕੁੜੀ ਜੋ ਕਿ ਹੈ ਡਰ ਚੁੱਕੀ ਹੈ। ਬਾਕੀ ਦੋਸਤੋ, ਹੋਰ ਤਿੱਤਲੀ ਵਾਲੀ ਕੁੜੀ ਵੱਲੋਂ live ਆ ਕੇ ਕੀ ਕੁਛ ਕਿਹਾ ਗਿਆ ਹੈ, ਤੁਸੀਂ ਅੱਗੇ ਇੱਕ ਵਾਰ ਜ਼ਰੂਰ ਸੁਣਿਓ। ਬਾਕੀ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।
ਤੇ ਮੇਰੇ ਦਿਮਾਗ ਤੇ ਇੰਨਾ ਇੰਨੀ ਟੈਨਸ਼ਨ ਆ ਨਾ, ਅੱਜ ਡਿਪਰੈਸ਼ਨ ਡਿਪਰੈਸ਼ਨ 'ਚ ਜਾਂਦੀ ਪਈ ਹੈ, ਮੈਨੂੰ ਮੈਨੂੰ ਵਰਡ ਨਹੀਂ ਬੋਲਣਾ ਆਉਣ ਡਿਆ। ਤੇ ਪਰ ਮੈਨੂੰ ਇੰਨਾ ਜ਼ਿਆਦਾ ਬੈਡ ਫੀਲ ਹੁੰਦਾ ਪਿਆ ਨਾ ਕਿ ਯਾਰ, ਜਦੋਂ ਮੈਂ ਸਾਰੀ ਗੱਲ ਮੰਨੀ ਆ, ਫਿਰ ਵੀ ਕਿਉਂ ਮੇਰੇ ਪਿੱਛੇ ਪਏ ਹੋ? ਕੋਈ ਰੀਜ਼ਨ ਹੋਣਾ ਚਾਹੀਦਾ ਨਾ ਕਿ ਹਾਂ ਯਾਰ, ਤੂੰ ਨਹੀਂ ਸਮਝੀ, ਤੂੰ ਹਾਲੇ ਵੀ ਸਟੋਰੀਆਂ ਅਪਲੋਡ ਕਰਦੀ ਆ। ਮੈਂ ਉੱਥੇ ਮੰਨੂਗੀ ਕਿ ਮੈਂ ਸਟੋਰੀ ਅਪਲੋਡ ਕਰਦੀ ਹਾਂ, ਠੀਕ ਹੈ, ਮੇਰੀ ਗਲਤੀ ਹੋਊਗੀ, ਪਰ ਮੈਂ ਕੀਤੀਆਂ ਹੀ ਨਹੀਂ ਜਦੋਂ। ਮੈਂ ਹੁਣ ਕੁਛ ਗਲਤ ਅਪਲੋਡ ਹੀ ਨਹੀਂ ਕਰਦੀ ਹੈਗੀ। ਕਿ ਚਲੋ ਮੈਰਿਜ ਤੋਂ ਪਹਿਲਾਂ ਮੇਰੇ ਕੱਪੜੇ ਵੀ ਠੀਕ ਹੀ ਕਿ ਥੋੜ੍ਹੇ ਹਾਫ ਹੁੰਦੇ ਸੀ, ਉਸ ਤੋਂ ਆਫਟਰ ਮੈਰਿਜ ਮੈਂ ਕੁਛ ਵੀ ਨਿੱਕੀ ਜਿਹੀ ਗਲਤੀ ਵੀ ਨਹੀਂ ਕੀਤੀ। ਉਹ ਤੋਂ ਬਾਅਦ ਜਸਟ ਪ੍ਰਮੋਸ਼ਨਾਂ ਹੀ ਕੀਤੀਆਂ ਐਸਟ੍ਰੋਲੋਜਰ ਦੀਆਂ।
ਉਹ ਸੀਗੀ, ਉਹ ਵੀ ਲਾਸਟ ਟਾਈਮ ਬੰਦ ਕਰਤੇ ਹੈ, ਜੋ ਲਾਸਟ ਟਾਈਮ ਸਾਡੀ ਗੱਲ ਹੋਈ ਸੀਗੀ। ਉਹ ਤੋਂ ਬਾਅਦ ਮੈਂ ਕੁਛ ਵੀ ਨਹੀਂ ਕੀਤਾ ਯਾਰ, ਉਹ ਨਹੀਂ ਕੀਤੀ। ਉਹ ਤੇ ਮੈਂ ਹੱਥ ਜੋੜ ਕੇ ਮਾਫੀਆਂ ਵੀ ਮੰਗੀਆਂ, ਉਹ ਪੂਰੇ ਸਿੱਖ ਧਰਮ ਤੋਂ, ਪਰ ਮੈਂ ਕਿਸੇ ਬੰਦੇ ਤੋਂ ਨਹੀਂ ਮੰਗੀ। ਤੇ ਮੈਨੂੰ ਲੱਗਦਾ ਸ਼ਾਇਦ ਮੇਰੀ ਗਲਤੀ ਇਹੀ ਹੈ ਕਿ ਮੈਂ ਕਿਸੇ ਇਨਸਾਨ ਕੋਲ ਕੋਈ ਨਹੀਂ ਮਾਫੀ ਮੰਗੀ, ਮੈਂ ਪੂਰੇ ਸਿੱਖ ਧਰਮ ਕੋਲ ਮੰਗੀ। ਮੈਂ ਕਿਸੇ ਦਾ ਨਾਮ ਲੈ ਕੇ ਮਾਫੀ ਕਿਉਂ ਨਹੀਂ ਮੰਗੀ? ਤੇ ਹੁਣ ਤੁਸੀਂ ਮੈਨੂੰ ਇੰਨਾ ਮਜਬੂਰ ਕਰਦੇ ਪਏ ਹੋ ਕਿ ਮੈਨੂੰ ਇੰਨਾ ਜ਼ਿਆਦਾ ਟੌਰਚਰ ਯਾਰ, ਬਿਨਾਂ ਵਜ੍ਹਾ ਤੋਂ ਟੌਰਚਰ। ਤੇ ਮੈਂ ਜੇ ਤੁਹਾਨੂੰ ਇਹ ਨਾ ਕਿ ਮੈਂ ਹੱਥ ਜੋੜ ਕੇ ਮਾਫੀ ਮੰਗਾਂ, ਤੇ ਮੈਂ ਉਹ ਵੀ ਮੰਗਣ ਨੂੰ ਤਿਆਰ, ਬਟ ਪਲੀਜ਼ ਮੈਨੂੰ ਇੰਨਾ ਜ਼ਿਆਦਾ ਤੰਗ ਕਰਨਾ ਬੰਦ ਕਰ ਦਿਓ, ਠੀਕ?